ਅੱਜ ਅਸੀਂ 23 ਪੰਜਾਬ ਬਟਾਲੀਅਨ ਐਨਸੀਸੀ ਰੂਪਨਗਰ ਦੇ ਬੈਨਰ ਦੇ ਥੱਲੇ ਸ਼੍ਰੀ ਅਨੰਦਪੁਰ ਸਾਹਿਬ ਦੇ ਖਾਲਸਾ ਕਾਲਜ ਦੇ ਵਿੱਚ ਅੰਤਰਰਾਸ਼ਟਰੀ ਯੋਗ ਦੇਵ ਸੰਮਾਗਮ ਆਇਆ ਜਿਸ ਦੇ ਵਿੱਚ ਅਲੱਗ-ਅਲੱਗ ਸੰਸਥਾਵਾਂ ਦੇ ਐਨਸੀਸੀ ਕੈਡਟਸ ਔਰ ਅਲੱਗ-ਅਲੱਗ ਵਿਭਾਗਾਂ ਦੇ ਅਧਿਕਾਰੀ ਗਣ ਐਸਡੀਐਮ ਸੁਧਾਰ ਰਾਜਪਾਲ ਸਿੰਘ ਸੇਖੋਂ ਔਰ ਤਹਿਸੀਲਦਾਰ ਸਾਹਿਬ ਸ਼੍ਰੀ ਸੰਦੀਪ ਕੁਮਾਰ ਜੀ ਖੁਦ ਇੱਥੇ ਮੌਜੂਦ ਰਹੇ ਔਰ ਖਾਲਸਾ ਕਾਲਜ ਦੇ ਪ੍ਰੋਫੈਸਰ ਅਸ਼ੋਕ ਕੁਮਾਰ ਜੀ ਨੇ ਬਹੁਤ ਅਛੇ ਤਰੀਕੇ ਦੇ ਨਾਲ ਸਾਰੇ ਵਿਆਯਾਮ ਸਾਰੀਆਂ ਐਕਸਰਸਾਈਜ਼ ਜਿਹੜੀਆਂ ਉਹ ਕੈਡੀਟਸ ਨੂੰ ਕਰਾਈਆਂ ਸੋ ਅੱਜ ਦੇ ਇਸ ਮੌਕੇ ਦੇ ਉੱਤੇ ਮੈਂ ਅਪੀਲ ਇਹੀ ਕਰਨਾ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਤੰਦਰੁਸਤ ਰਹਿਣ ਦੇ ਲਈ ਯੋਗ ਦੇ ਨਾਲ ਜਾਂ ਹੋਰ ਕਿਸੇ ਵੀ ਐਕਸਰਸਾਈਜ਼ ਦੇ ਨਾਲ ਜੁੜਨਾ ਚਾਹੀਦਾ ਹੈ ਔਰ ਇਸ ਦੇ ਨਾਲ-ਨਾਲ ਆਪਣੇ ਵਾਤਾਵਰਣ ਨੂੰ ਬਚਾਉਣ ਦੇ ਲਈ ਵੀ ਜਿਹੜਾ ਹੈ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਘੱਟੋ-ਘੱਟ ਇੱਕ ਦਰਖਤ ਅਸੀਂ ਜ਼ਰੂਰ ਲਗਾਈਏ ਔਰ ਉਸ ਦੇ ਨਾਲ ਨਾਲ ਆਪਣੇ ਵਾਤਾਵਰਨ ਨੂੰ ਬਚਾਉਣ ਦੇ ਲਈ ਜਿੱਥੇ ਰੁੱਖ ਲਗਾਉਣੇ ਆ ਉਹਨਾਂ ਦਾ ਪਾਲਣ ਪੋਸ਼ਣ ਵੀ ਕਰੀਏ ਔਰ ਵਾਤਾਵਰਨ ਨੂੰ ਬਚਾਉਣ ਦੇ ਲਈ ਵਿਸ਼ੇਸ਼ ਉਪਰਾਲੇ ਕਰਨ ਦੀ ਜ਼ਰੂਰਤ ਹੈ ਸੋ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਦੇ ਉੱਤੇ ਮੈਂ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ ਰੋਟੀ ਬਣੀ ਹੈ ਇਹਦੇ ਵਿੱਚੋਂ ਸਾਹ ਸਿchna ਅੰਦਰ ਨੂੰ ਸਾਹ ਖਿੱਚ ਕੇ ਫਿਰ ਅੰਦਰ ਲੈ ਜਾਣਾ ਜੀਵ ਅੰਦਰ ਫਿਰ ਨੱਕ ਦੇ ਰਾਹੀਂ ਛੱਡਣਾ ਜ਼ਰੂਰੀ ਹੈ ਫੈਮਿਲੀ ਵੀ ਤੇ ਫੈਮਿਲੀ ਕਿਉਂਕਿ ਸਮਾਲੈਸਟ ਯੂਨਿਟ ਆਫ ਦਾ ਸੁਸਾਇਟੀ ਇਸ आवर ਫੈਮਿਲੀ ਔਰ ਸੁਸਾਇਟੀ ਸਮਾਜ ਦਾ ਨਿਰਮਾਨ ਪਰਿਵਾਰ ਤੋਂ ਹੁੰਦਾ ਹੈ ਤਾਂ ਇਸ ਕਰਕੇ ਤੁਸੀਂ ਆਪਣੇ ਪਰਿਵਾਰ ਨੂੰ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਅੱਜ ਦਾ ਜਿਹੜਾ ਯੰਗ ਜਨਰੇਸ਼ਨ ਹੈ ਉਸ ਨੂੰ ਇੱਕ ਹੈਲਥੀ ਬਹੁਤ ਲੋੜ ਹੈ ਹੈਲਥ ਇਸ ਵੈਲ ਜਦ ਸਾਡੇ ਕੋਲ ਅੱਛਾ ਸ਼ਰੀਰ ਹੋਏਗਾ ਸੇਤ ਤੰਦਰੁਸਤ ਸੇਤ ਹੋਏਗੀ ਤਾਂ ਹੀ ਆਪਾਂ ਆਪਣੇ ਦੇਸ਼ ਲਈ ਆਪਣੇ ਪਰਿਵਾਰ ਲਈ ਤੇ ਆਪਣੇ ਲਈ ਕੰਮ ਕਰ ਸਕਦੇ ਹਾਂ ਇੱਕ ਸਰ ਨੇ ਇੱਕ ਮੈਸੇਜ ਛੋੜਦੇ ਆ ਕਿ ਸਾਨੂੰ ਰੁੱਖ ਵੀ ਲਾਣਾ ਚਾਹੀਦਾ ਹੈ ਕਿ ਮੇਰੀ ਵੀ ਅਪੀਲ ਹੈ ਕਿ ਰੁੱਖ ਵੀ ਲਾਓ ਤੇ ਕੱਟੋ-ਕੱਟ ਪਲਾਸਟਿਕ ਦੀ ਵਰਤੋਂ ਕਰੋ ਜਿਹਦੇ ਨਾਲ ਦੇਸ਼ 'ਚ ਆਪਣੇ ਪੋਲੂਸ਼ਨ ਹੈ ਉਹ ਘੱਟ ਸਕੇ ਤੇ ਆਪਾਂ ਹਰਾ-ਭਰਾ ਇੱਕ ਵਾਤਾਵਰਣ ਚਜੀਏ ਅੱਜ ਇੰਟਰਨੈਸ਼ਨਲ ਯੋਗਾ ਡੇ ਤੇ ਸਾਰੇ ਪੂਰੇ ਦੇਸ਼ 'ਚ ਹੋਗਾ ਮਨਾਇਆ ਜਾ ਰਿਹਾ ਤੇ ਐਕਸਰਸਾਈਜ਼ ਕੀਤੀ ਜਾ ਰਹੀ ਹੈ ਮੈਂ ਤਸੀਲ ਕੰਪਲੈਕਸਟੀ ਵੀ ਅਸੀਂ ਉੱਥੇ ਵੀ ਜੁਡੀਸ਼ੀਅਲ ਕੋਰਟ ਕੰਪਲੈਕਸਟੀ ਹੋਗਾ ਦੇ ਮਨਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ ਤੇ ਅੱਜ ਅਸ਼ੋਕ ਕੁਮਾਰ ਜੀ ਪ੍ਰੋਫੈਸਰ ਸਾਹਿਬ ਨੇ ਸਾਨੂੰ ਬਹੁਤ ਵਧੀਆ ਐਕਸਰਸਾਈਜ਼ ਕਰਾਈ ਸਾਨੂੰ ਜਾਨੂ ਕਰਾਇਆ ਕਿ ਕਿਵੇਂ ਆਪਾਂ ਆਪਣੀ ਹੈਲਥ ਨੂੰ ਠੀਕ ਰੱਖ ਸਕਦੇ ਹਾਂ ਜੀ ਇਹਨੂੰ ਕੰਟੀਨਿਊ ਕਰਨ ਲਈ ਉਹਨਾਂ ਨੇ ਜੋ ਸਾਨੂੰ ਦਿੱਤੀ ਐਕਸਰਸਾਈਜ਼ ਨੂੰ ਕੰਟੀਨਿਊ ਕਰੂੰਗਾ ਕਿਉਂਕਿ ਹੈਲਥ ਇਜ਼ ਵੈਲਥ ਪਹਿਲਾ ਆਪਾਂ ਆਪਣੀ ਹੈਲਥ ਸੇ ਠੀਕ ਹੋਏਗੀ ਤਹੀਂ ਆਪਾਂ ਹੋਰ ਕੰਮ ਕਰ ਸਕਦੇ ਆ ਆਪਣੀ ਫੈਮਿਲੀ ਯੋਗ ਆ ਜੰਤਰਾਸ਼ਟਰੀਆ ਯੋਗ ਦਿਵਸ ਜਿਹੜਾ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਅੱਜ ਸਾਡੇ ਕਾਲਜ ਦੇ ਵਿੱਚ ਵੀ ਬਖ ਬਖ ਸਕੂਲਾਂ ਤੇ ਕਾਲਜਾਂ ਦੇ ਬੱਚਿਆਂ ਨੇ ਸ਼ਮੂਲੀਅਤ ਕੀਤੀ ਜਿਹਦੇ ਵਿੱਚ ਐਨਐਸਐਸ ਦੇ ਬੱਚੇ ਸੀ ਐਨਸੀਸੀ ਦੇ ਬੱਚੇ ਸੀ ਪਲੱਸ ਰੈੱਡ ਕਰਾਸ ਦੇ ਬੱਚੇ ਸੀ ਤੇ ਸਾਡੇ ਫਿਜ਼ੀਕਲ ਐਜੂਕੇਸ਼ਨ ਡਿਪਾਰਟਮੈਂਟ ਦੇ ਬੱਚੇ ਸੀ ਤੇ ਯੋਗ ਦੇ ਨਾਲ ਕੀ ਹੈ ਕਿ ਸਾਡਾ ਇੱਕ ਤਾਂ ਸਰੀਰ ਤੰਦਰੁਸਤ ਰਹਿੰਦਾ ਹੈ ਮਾਨਸਿਕਤਾ ਸਾਡੀ ਠੀਕ ਰਹਿੰਦੀ ਹੈ ਅੱਜ ਦੇ ਸਮੇਂ ਦੀ ਇਹਨੇ ਸਸਟੀ ਬਣ ਗਈ ਹੈ ਕਿਉਂਕਿ ਸਮਾਜ ਦੇ ਵਿੱਚ ਹਰ ਇੱਕ ਵਿਅਕਤੀ ਜਿਹੜਾ ਰੋਗਾਂ ਦੇ ਨਾਲ ਪੀੜਤ ਹੈ ਹਰ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਨੇ ਇੱਥੇ ਸਾਡੇ ਦੇਸ਼ ਦੇ ਵਿੱਚ ਜਿਹੜੀਆਂ ਨੇ ਚੱਲ ਰਹੀਆਂ ਨੇ ਤੇ ਇਹਨਾਂ ਤੋਂ ਬਚਣ ਲਈ ਸਭ ਤੋਂ ਉੱਤਮ ਉਪਾਏ ਇਹ ਹੀ ਹੈ ਕਿ ਆਪਾਂ ਯੋਗ ਦੇ ਨਾਲ ਜੁੜਾਂਗੇ ਯੋਗਿਕ ਐਕਸਰਸਾਈਜ਼ ਕਰਾਂਗੇ ਪ੍ਰਾਣਾਯਮ ਐਕਸਰਸਾਈਜ਼ ਕਰਾਂਗੇ ਜੇ ਆਪਾਂ ਯੋਗ ਜਾਂ ਪ੍ਰਾਣਾਯਮ ਦੇ ਕਰਨ ਦੇ ਇੰਟਰਸਟਿਡ ਨਹੀਂ ਆ ਤਾਂ ਘੱਟੋ ਘੱਟ ਸਾਨੂੰ ਗਰਾਊਂਡ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ ਰਨਿੰਗ ਕਰਨੀ ਚਾਹੀਦੀ ਹੈ ਪਰ ਯੋਗ ਦੇ ਨਾਲ ਸਾਡੇ ਈਚ ਐਂਡ ਐਵਰੀ ਪਾਰਟ ਆਫ ਦਾ ਬਾਡੀ ਐਕਸਰਸਾਈਜ਼ ਹੁੰਦਾ ਹੈ ਮਾਨਸਿਕਤਾ ਸਾਡੀ ਸ਼ੁੱਧ ਹੁੰਦੀ ਹੈ ਮਨ ਦੇ ਵਿਚਾਰ ਸ਼ੁੱਧ ਹੁੰਦੇ ਨੇ ਤੇ ਸਾਡਾ ਸਰੀਰ ਇੰਟਰਨਲ ਜਿਹੜੇ ਆਰਗਨ ਨੇ ਸਾਡੇ ਆਂਤ੍ਰਿਕ ਆਰਗਨ ਜਿਹੜੇ ਨੇ ਸਾਡੇ ਉਹ ਮਜ਼ਬੂਤ ਹੁੰਦੇ ਨੇ ਬਾਈ ਐਕਸਰਸਾਈਜ਼ ਦਾ ਜਿਮ ਜਾਂਦੇ ਨੇ ਗਰਾਊਂਡ ਜਾਂਦੇ ਨੇ ਤੇ ਦੇ ਨਾਲ ਸਾਡੇ ਜਿਹੜੇ ਨੇ ਬਾਈ ਮਸਲ ਡਵੈਲਪ ਹੁੰਦੇ ਨੇ ਲੇਕਿਨ ਯੋਗ ਕਰਨ ਦੇ ਨਾਲ ਸਾਡਾ ਇੰਟਰਨਲ ਸਿਸਟਮ ਸਾਡੀ ਰਜਿਸਟੈਂਸ ਪਾਵਰ ਸਾਡੀ ਜਿਹੜੀ ਐਫੀਸ਼ੀਐਂਸੀ ਆਫ ਦਾ ਵਰਕ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੰਪਰੂਵ ਹੁੰਦੀਆਂ ਨੇ ਤਾਂ ਮੈਂ ਤਾਂ ਇੱਕ ਇਹੀ ਸੰਦੇਸ਼ ਜਿਹੜਾ ਸਾਰੇ ਬੱਚਿਆਂ ਨੂੰ ਵੀ ਤੇ ਸਾਰੇ ਲੋਗਾਂ ਨੂੰ ਦੇਣਾ ਚਾਹਾਂਗਾ ਕਿ ਯੋਗ ਨੂੰ ਅਪਣਾਓ ਤੇ ਰੋਗ ਨੂੰ ਭਗਾਓ ਤੇ ਇੱਕ ਰੁੱਖ ਜ਼ਰੂਰ ਲਗਾਓ